ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv ਅਤੇ ਇਸ ਵੇਲੇ ਦਾ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਕਮਲ ਭਾਬੀ ਦਾ ਕਤਲ ਕੀਤਾ ਗਿਆ ਸੀ ਤੇ ਹੁਣ ਉਸ ਕਾਰਵਾਈ ਤੋਂ ਬਾਅਦ ਕਈ ਕਈ ਮੀਡੀਆ ਇਨਫਲੂਐਂਸਰ ਨੇ ਜੋ ਸੋਸ਼ਲ ਮੀਡੀਆ ਤੇ ਆਪਣੀ ਵੀਡੀਓਜ਼ ਪਾ ਕੇ ਮਾਫੀ ਮੰਗ ਰਹੇ ਨੇ। ਤਾਂ ਹੁਣ ਸੋਨੂ ਸੀਤੋ ਵਾਲੇ ਨੇ ਵੀ ਮਾਫੀ ਮੰਗੀ ਹੈ। ਤਾਂ ਆਓ ਦੇਖੋ ਇਹ ਵੀਡੀਓ ਅਤੇ ਤੁਸੀਂ ਇਸ ਮਾਮਲੇ ਦੇ ਬਾਰੇ ਕੀ ਸੋਚਦੇ ਹੋ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨਾ ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦੇਣਾ।
ਬਾਬਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਨੂੰ ਤੁਹਾਡਾ ਬੱਚਾ ਬੋਲਣ ਦਾ ਸੋਨੂੰ। ਗਲਤੀ ਤੇ ਮੇਰੇ ਤੋਂ ਤੇ ਗਲਤੀ ਤੇ ਮਾਫ ਕਰਿਓ, ਸੀਤੋ ਵਾਲਾ ਬੋਲਣ ਡਿਆ। ਗਾਂਹ ਤੋਂ ਤਾਂ ਬਾਬਾ ਜੀ ਵੀਡੀਓ ਕੋਈ ਗਲਤ ਨਹੀਂ ਪਾਉਂਦਾ ਨਹੀਂ, ਮਾਫ ਕਰਿਓ। ਔਰ ਇਹ ਤੁਹਾਡਾ ਬੱਚਾ ਬੱਚਾ ਦੇ ਤੁਹਾਡਾ ਇਹ ਗਾਂਹ ਦੇ ਤੁਸੀਂ ਆਪ ਤੇ ਸਜ਼ਾ ਦੇ ਸਕਦੇ ਹੋ। ਗਾਂਹ ਨਹੀਂ ਜੋ ਵੀਡੀਓ ਪਾਉਂਦਾ ਦਾ ਸੋਨੂੰ ਬੋਲਣ ਡਿਆ ਬਾਬਾ ਜੀ। ਧੰਨਵਾਦ ਜੀ।